ਸਤਿ ਸ਼੍ਰੀ ਅਕਾਲ ਦੋਸਤੋ, K N fashion designer ਇਹ boutique ਹੈ, ਬਹੁਤ ਸ਼ਾਨਦਾਰ boutique ਹੈ ਔਰ ਇਹ ਮਲੇਰਕੋਟਲਾ ਦੇ ਵਿੱਚ ਹੈ। ਇੱਥੇ ਬਹੁਤ ਹੀ ਸ਼ਾਨਦਾਰ ਸੂਟਾਂ ਦੇ ਡਿਜ਼ਾਈਨ, boutique ਦਾ ਸਾਰਾ ਕੰਮ ਕਰਿਆ ਜਾਂਦਾ, ਕਢਾਈ ਦਾ ਕੰਮ ਜਿਹਨੂੰ ਹੈਂਡ ਵਰਕਿੰਗ ਬੋਲ ਦਿੰਦੇ ਨੇ ਆਪਣਾ ਬੀਬੀਆਂ ਭੈਣਾਂ। ਸੋ ਅੱਜ ਕੱਲ੍ਹ ਮੈਰਿਜ ਦਾ ਟਾਈਮ ਚੱਲ ਰਿਹਾ, ਸੋ ਆਪਾਂ ਮਿਲਦੇ ਹਾਂ ਵੀਰ ਜੀ ਨੂੰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕੀ ਸ਼ੁਭ ਨੇਮ ਆਪਣਾ, good name sir?
Good name ਮੇਰਾ ਜੀ ਮੁਹੰਮਦ ਇਬਰਾਹਿਮ ਹੈ ਜੀ।
Muhammad Ibrahim ji. ਹਾਂਜੀ ਮੁਹੰਮਦ ਇਬਰਾਹਿਮ ਜੀ, ਆਪਣਾ ਕੰਮ ਇਹ ਜਿਹੜਾ ਮਤਲਬ ਹੈਂਡ ਵਰਕਿੰਗ ਸੂਟਾਂ ਦਾ ਸਾਰਾ ਨਾ?
ਹਾਂਜੀ ਹਾਂਜੀ, ਆਪਣੇ ਕੋਲ ਸਟੀਚਿੰਗ ਅਵੇਲੇਬਲ ਹੈ ਜੀ ਅਤੇ ਵਰਕ ਅਵੇਲੇਬਲ ਹੈ ਜੀ ਸਾਰਾ ਕੁ ਹਾਂਜੀ।
ਠੀਕ ਹੈ, ਠੀਕ। ਇਹ ਸਰ ਕੀ ਬਣਾਇਆ ਹੋਇਆ ਤੁਸੀਂ, ਕਿਸੇ ਗ੍ਰਾਹਕ ਦਾ ਬਣਾਇਆ?
ਇਹ ਹਾਂਜੀ ਹਾਂਜੀ, ਇਹ ਗਾਹਕ ਦਾ ਬਣਾਇਆ ਜੀ ਆਪਾਂ ਨੇ।
ਕਿਆ ਬਾਤ ਹੈ, ਬਹੁਤ ਹੀ ਕਮਾਲ ਦਾ ਡਿਜ਼ਾਈਨ ਹੈ।
ਹਾਂ, ਇਹ ਬਾਕਸ ਪਲੇਟ ਵਾਲਾ ਆਪਾਂ ਨੇ ਡਰੈਸ ਬਣਾਇਆ।
ਦੇਖੋ ਭੈਣੋ, ਤੁਸੀਂ ਲੁਧਿਆਣੇ ਜਾਂਦੀਆਂ ਹੋ, ਏਡੇ ਏਡੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਇੰਨੇ ਪੈਸੇ ਲਟਾ ਕੇ ਆਉਂਦੇ ਹੋ, ਪਰ ਇਹੋ ਜਿਹੀ ਸਫਾਈ ਇਬਰਾਹਿਮ ਜੀ, ਬਹੁਤ ਹੀ ਜ਼ਿਆਦਾ ਸਫਾਈ ਹੈ ਤੁਹਾਡੇ ਕੰਮ ਦੇ ਵਿੱਚ। ਔਰ ਇਹ ਤੁਹਾਡਾ ਮਲੇਰਕੋਟਲਾ ਦੇ ਵਿੱਚ ਹੈ ਨਾ ਜੀ?
ਹਾਂਜੀ ਹਾਂਜੀ, ਆਹ ਬਾਕਸ ਪਲੇਟ ਡਰੈਸ ਹੈ ਜੀ।
ਸੋ ਹਾਂਜੀ, ਵੈਰੀ ਗੁੱਡ, ਵੈਰੀ ਗੁੱਡ।
ਇਹਦੇ ਨਾਲ ਆਪਾਂ ਨੇ ਜੀ ਪਲਾਜ਼ੋ ਤਿਆਰ ਕੀਤਾ ਜੀ।
ਠੀਕ ਹੈ, ਠੀਕ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਇਹਦੇ ਨਾਲ ਇਹ ਕਲਰ ਵੀ ਚੇਂਜ ਹੋ ਗਿਆ ਨਾ ਨਵਾਂ ਡਿਜ਼ਾਈਨ ਦੇ ਵਿੱਚ।
ਹਾਂਜੀ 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 ਹਾਂਜੀ, ਕਲਰ ਕੰਬੀਨੇਸ਼ਨ।
ਬਹੁਤ ਵਧੀਆ ਚੀਜ਼ ਬਣੀ ਹੈ, ਬਹੁਤ ਖੂਬਸੂਰਤ ਔਰ ਲਾਜਵਾਬ।
ਇਹ ਬਿਲਕੁਲ ਜੈਂਟਸ ਪੈਂਟ ਵਾਂਗੂ ਸੈਂਟਰ 'ਤੇ ਬਣ ਕੇ ਬਣੇਗਾ ਜੀ।
ਬਿਲਕੁਲ ਬਿਲਕੁਲ ਇਬਰਾਹਿਮ ਜੀ, ਬਹੁਤ ਸਨ ਵਧੀਆ ਕੰਮ ਹੈ ਤੁਹਾਡਾ, ਹੱਥ ਵਿੱਚ ਬਹੁਤ ਸਫਾਈ ਹੈ। ਔਰ ਤੁਸੀਂ ਆਪਣੇ ਵਰਕਰ ਵੀ ਰੱਖੇ ਹੋਏ ਨੇ ਇੱਥੇ ਕਾਰਖਾਨੇ ਦੇ ਵਿੱਚ?
ਹਾਂਜੀ ਹਾਂਜੀ, ਆਹ ਆਪਣੇ ਵਰਕਰ ਨੇ ਜੀ।
ਇਹ ਮਾਸਟਰ ਜੀ ਨੇ।
ਹਾਂਜੀ, ਅਤੇ ਅੱਜ
ਹਾਂਜੀ, ਸਲਾਮ ਅਲੈਕੁਮ ਮਾਸਟਰ ਜੀ।
वालेकुम सलाम, सत श्री अकाल जी।
हाँ, कहाँ से आप?
मैं बिहार से हूँ।
बिहार से। देखो कोई बात, ਪੰਜਾਬ स्टेट बढ़िया ना?
जी, बढ़िया है।
हाँ, यहाँ काम भी बढ़िया और लोग भी यहाँ के बहुत बढ़िया। ये किस ये नई चीज़ बनाई है कोई, है ना, नई आइटम किसी ग्राहक की। ਦੇਖੋ ਮੇਰੀਓ ਭੈਣੋ, ਕਿੰਨੇ ਸ਼ਾਨਦਾਰ ਵਰਕ ਹੈ ਔਰ ਉਸ ਤੋਂ ਵੀ ਖੂਬਸੂਰਤ ਸਿਲਾਈ ਹੈ। ਇੰਨੀ ਸ਼ਾਨਦਾਰ ਸਟਿਚਿੰਗ ਹੈ, ਇੰਨੀ ਸ਼ਾਨਦਾਰ ਸਫਾਈ ਸ਼ਾਇਦ ਹੀ ਨਹੀਂ ਮਿਲੂਗੀ, ਹਰ ਜਗ੍ਹਾ ਨਹੀਂ ਮਿਲੂਗੀ। ਸੋ ਇਹਨਾਂ ਦਾ ਇਹ ਕਾਰਖਾਨਾ ਹੈ, ਇੱਥੇ ਕੰਮ ਕਰਦੇ ਨੇ।
ਇੱਕ ਆਹ ਦੇਖੋ ਜੀ ਸਰ, ਇੱਕ ਆਪਾਂ ਨੇ
ਇਹ ਬ੍ਰਦਰ ਇੱਕ ਆਪਣੇ ਪਿੱਛੇ ਬੈਠੇ ਮੋਬਾਈਲ ਚਲਾ ਰਹੇ ਨੇ, ਥੋੜ੍ਹੇ ਵਿਹਲੇ ਨੇ ਮੇਰੇ ਵਰਗੇ। ਹਾਂਜੀ, ਆਪਣਾ ਕੀ ਨਾਮ ਹੈ ਵੀਰ ਜੀ?
मोहम्मद मुकीम।
ਮੁਹੰਮਦ ਮਕੀਮ, ਕਿਆ ਬਾਤ ਹੈ। ਬਹੁਤ ਵਧੀਆ ਮਸ਼ੀਨਾਂ ਲਾਈਆਂ ਹੋਈਆਂ ਨੇ ਸਾਰੀਆਂ, ਕਾਰੀਗਰ ਪੂਰੇ ਚੱਲਦੇ ਨੇ।
ਇੱਕ ਆਪਾਂ ਨੇ ਆਹ ਜੈਕਟ ਬਣਾਇਆ ਸਰ, ਜੈਕਟ ਤਿਆਰ, ਇਹਦੇ ਨੀਚੇ ਗੌਨ, ਲੌਂਗ ਗੌਨ ਤਿਆਰ ਹੋਏਗਾ।
ਓ ਹੋ ਹੋ, ਇਹ ਕਿਆ ਬਾਤ ਹੈ, ਕਿਆ ਬਾਤ ਹੈ। ਇਹ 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 ਇਬਰਾਹਿਮ ਜੀ ਜੈਕਟ ਜੋ ਹੈ, ਇਹ ਇਹਦੇ ਥ ਨੀਚੇ ਸਲਵਾਰ ਬਣੂਗੀ ਜਾਂ ਕੋਈ ਡਰੈਸ?
ਨਹੀਂ ਨਹੀਂ, ਇਹਦੇ ਨੀਚੇ ਡਰੈਸ ਬਣੂਗਾ ਜੀ, ਉਹ 'ਤੇ ਵੀ ਵਰਕ ਨੂੰ ਗਿਆ ਹੋਇਆ, ਉਹ 'ਤੇ ਵੀ ਵਰਕ ਹੋਏਗਾ।
ਵਾਹ ਜੀ ਵਾਹ, ਕਿਆ ਬਾਤ ਹੈ। ਠੀਕ ਠੀਕ ਠੀਕ।
ਇੱਕ ਆਪਣਾ ਆਹ ਵੀ ਜੈਕਟ ਹੀ ਹੈ, ਇਹਦੇ ਨੀਚੇ ਵੀ ਆਪਾਂ ਨੇ ਗੌਨ, ਲੌਂਗ ਗੌਨ ਦੇ ਉੱਪਰ ਦੀ ਪਾਉਣਾ ਇਹਨਾਂ ਨੇ। ਆਹ ਦੇਖੋ,
ਓ
ਲੌਂਗ
पीस तो बहुत
ਮੇਰੇ ਰੱਬਾ,
ਗੌਨ ਦੇ ਉੱਪਰ ਦੀ ਜੈਕਟ ਬਣਾਉਣਗੇ।
लास्ट देते।
ਕਿਆ ਬਾਤ ਹੈ, ਬਹੁਤ ਹੀ ਲਾਜਵਾਬ। ਮੇਰੇ ਦੋਸਤੋ, ਮੇਰੀਆਂ ਭੈਣੋ, ਕਿੱਥੇ ਤੁਸੀਂ ਉਲਝੀਆਂ ਫਿਰਦੀਆਂ ਹੋ, ਤੁਸੀਂ ਮਲੇਰਕੋਟਲੇ ਆਇਆ ਕਰੋ, ਮਲੇਰਕੋਟਲੇ। ਇਹ ਜਿਹੜਾ ਸਮਾਨ ਹੈ, ਇਹ ਜਿਹੜਾ ਇੰਨਾ ਵਧੀਆ ਕਢਾਈ ਹੈ ਔਰ ਇੰਨੀ ਵਧੀਆ ਸਟਿਚਿੰਗ ਦੇ ਨਾਲ ਤੁਹਾਨੂੰ ਤਿਆਰ ਕਰਕੇ ਦੇ ਰਹੇ ਨੇ ਮਾਸਟਰ ਜੀ ਇਬਰਾਹਿਮ ਜੀ ਮਲੇਰਕੋਟਲੇ ਵਾਲੇ, ਇਹ ਤੁਹਾਨੂੰ ਕਿਤੇ ਵੀ ਨਹੀਂ ਮਿਲੂਗਾ। ਔਰ ਤੁਸੀਂ ਲੁਧਿਆਣੇ ਹੋਰ ਸ਼ਹਿਰਾਂ ਦੇ ਵਿੱਚ ਚਾਰ ਚਾਰ ਗੁਣਾ ਦਸ ਦਸ ਹਜ਼ਾਰ, ਪੰਜ ਪੰਜ ਹਜ਼ਾਰ ਲਾਉਂਦੀਆਂ ਹੋ ਸੂਟਾਂ 'ਤੇ, ਇਸ ਕੰਮ 'ਤੇ। ਤੁਹਾਨੂੰ ਇੱਥੇ ਕਢਾਈ ਵੀ ਸਸਤੀ ਪਊਗੀ ਔਰ ਸਿਲਾਈ ਵੀ।
ਆਹ ਦੇਖੋ ਸਰ, ਨੈਕ ਦੀ ਡਿਜ਼ਾਈਨ, ਚੌੜੀ ਫਿਨਿਸ਼ਿੰਗ,
ਅੱਛਾ ਅੱਛਾ, ਇਹ ਵੀ ਬਣੀ, ਇਹ ਬੜੀ ਕੰਮ, ਕਿਆ ਬਾਤ, ਬਹੁਤ ਹੀ ਅੱਛਾ ਕੰਮ ਹੈ, ਬਹੁਤ ਅੱਛਾ ਵਰਕ,
ਅਤੇ ਨੈਕ ਨੈਕ ਦਿਖਾਓ ਇਹਦੀ ਫਿਨਿਸ਼ਿੰਗ, ਪੋਟਲੀ ਬਟਨ ਵਾਲਾ ਨੈਕ, ਅੰਡਰਗਰਾਊਂਡ ਨੈਕ ਬਣਿਆ ਹੋਇਆ, ਨਹੀਂ ਹੈਗਾ ਵੀ ਉੱਪਰ ਦੀ ਆਪਾਂ ਨੇ ਪਾਈਪਿੰਗ ਲਾਈ ਹੈ। ਸਾਰਾ ਕੰਮ ਇਹਨੂੰ ਫਿਨਿਸ਼ਿੰਗ।
ਬਹੁਤ ਵਧੀਆ, ਦਿਲ ਖੁਸ਼ ਹੋ ਗਿਆ। ਹਾਂਜੀ ਇਬਰਾਹਿਮ ਜੀ, ਤੁਸੀਂ ਇੱਕ ਵਾਰ ਆਪਣਾ ਫੁੱਲ ਐਡਰੈਸ ਔਰ ਪਤਾ ਦੱਸ ਦਿਓ ਇੱਥੋਂ ਮਲੇਰਕੋਟਲੇ ਦਾ, ਜੇ ਕਿਉਂਕਿ ਜਿਹੜਾ ਵੀ ਗਾਹਕ ਆਵੇ ਉਹਨੂੰ ਪਰੇਸ਼ਾਨੀ ਨਾ ਹੋਵੇ।
ਹਾਂਜੀ ਹਾਂਜੀ, ਆਪਣਾ boutique ਹੈਗਾ ਜੀ near Sarhandi gate, car parking improvement trust ਹੈ ਮਾਰਕੀਟ ਦਾ ਨਾਮ, ਅਤੇ ਉਹਦੇ ਦਾ ਸਟੋਰ ਦੇ ਨਾਲ ਹੀ ਹੈ ਜੀ ਆਪਣੀ boutique.
ਹਾਂ, ਆਪਣਾ ਕੰਟੈਕਟ ਨੰਬਰ ਵੀ ਬੋਲ ਦਿਓ।
ਕੰਟੈਕਟ ਨੰਬਰ ਹੈਗਾ ਪਚਾਨਵੇਂ ਜ਼ੀਰੋ ਤੇਰ੍ਹਾਂ ਗਿਆਰਾਂ ਇੱਕ ਸੌ ਸੈਂਤੀ।
ਠੀਕ ਹੈ, ਓਕੇ, ਧੰਨਵਾਦ।